ਹੈਲੋ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਠੀਕ ਠਾਕ ਹੋ। Welcome to Bright Future Academy. ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਪੰਜਾਬੀ ਦੀ ਕਲਾਸ। ਆਪਣਾ ਅੱਜ ਦਾ ਵਿਸ਼ਾ ਹੈ ਪੀਲੂ ਰਚਿਤ ਮਿਰਜ਼ਾ ਸਾਹਿਬਾ। ਵਧਦੇ ਹਾਂ ਆਪਣੇ ਅੱਜ ਦੇ ਪਹਿਲੇ ਪ੍ਰਸ਼ਨ ਵੱਲ। ਪੀਲੂ ਕਿਸ ਯੁੱਗ ਦਾ ਪ੍ਰਸਿੱਧ ਪੰਜਾਬੀ ਕਵੀ ਮੰਨਿਆ ਜਾਂਦਾ ਹੈ? ਆਧੁਨਿਕ ਯੁੱਗ, ਭਗਤੀ ਕਾਲ, ਰੋਮਾਂਟਿਕ ਯੁੱਗ, ਵਾਰ ਕਾਲ। ਹਾਂਜੀ, ਦੱਸੋ ਪੀਲੂ ਕਿਸ ਯੁੱਗ ਦਾ ਪ੍ਰਸਿੱਧ ਕਵੀ ਮੰਨਿਆ ਜਾਂਦਾ ਹੈ? ਤਾਂ ਆਪਣਾ ਰਾਈਟ ਆਨਸਰ ਹੈ ਭਗਤੀ ਕਾਲ। ਪੀਲੂ ਨੂੰ ਭਗਤੀ ਕਾਲ ਦਾ ਪ੍ਰਸਿੱਧ ਕਵੀ ਮੰਨਿਆ ਜਾਂਦਾ ਹੈ। ਵਧਦੇ ਹਾਂ ਦੂਜੇ ਪ੍ਰਸ਼ਨ ਵੱਲ। ਪੀਲੂ ਦਾ ਮੁੱਖ ਕਾਵਿ ਰਚਨਾਕਾਰ ਕਿਹੜਾ? ਹੀਰ ਰਾਂਝਾ, ਮਿਰਜ਼ਾ ਸਾਹਿਬਾ, ਸੁਹਾਗਾ, ਰੌਲਾ। ਹਾਂਜੀ, ਦੱਸੀ ਪੀਲੂ ਦਾ ਮੁੱਖ ਕਾਵਿ ਰਚਨਾਕਾਰ ਕਿਹੜਾ ਹੈ? ਤਾਂ ਆਪਣਾ ਰਾਈਟ ਆਨਸਰ ਹੈ ਮਿਰਜ਼ਾ ਸਾਹਿਬਾ। ਪੀਲੂ ਦਾ ਸਭ ਤੋਂ ਪ੍ਰਮੁੱਖ ਕਾਵਿ ਹੈ ਮਿਰਜ਼ਾ ਸਾਹਿਬਾ, ਜੋ ਕਿ ਕਿੱਸਾ ਕਾਵਿ ਵਿੱਚ ਲਿਖਿਆ ਗਿਆ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਪੀਲੂ ਦੀ ਜਨਮ ਭੂਮੀ ਕਿਹੜੀ ਮੰਨੀ ਜਾਂਦੀ ਹੈ? ਲਾਹੌਰ, ਜੰਗਲ ਦੇਸ਼, ਮੁਲਤਾਨ, ਗੁਰਦਾਸਪੁਰ। ਹਾਂਜੀ, ਦੱਸੋ ਪੀਲੂ ਦੀ ਜਨਮ ਭੂਮੀ ਕਿਹੜੀ ਮੰਨੀ ਜਾਂਦੀ ਹੈ? ਤਾਂ ਆਪਣਾ ਰਾਈਟ ਆਨਸਰ ਹੈ ਜੰਗਲ ਦੇਸ਼ ਪੀਲੂ ਦੀ ਜਨਮ ਭੂਮੀ ਮੰਨੀ ਜਾਂਦੀ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਪੀਲੂ ਦਾ ਸਮਕਾਲੀ ਕਵੀ ਕੌਣ ਸੀ? ਸ਼ਾਹ ਹੁਸੈਨ, ਬਾਬਾ ਫਰੀਦ, ਬੁੱਲ੍ਹੇ ਸ਼ਾਹ, ਵਾਰਿਸ ਸ਼ਾਹ। ਹਾਂਜੀ, ਦੱਸੋ ਪੀਲੂ ਦਾ ਸਮਕਾਲੀ ਕਵੀ ਕੌਣ ਸੀ? ਤਾਂ ਆਪਣਾ ਰਾਈਟ ਆਨਸਰ ਹੈ ਸ਼ਾਹ ਹੁਸੈਨ। ਸ਼ਾਹ ਹੁਸੈਨ ਪੀਲੂ ਦਾ ਸਮਕਾਲੀ ਕਵੀ ਸੀ। ਪੀਲੂ ਦਾ ਯੁੱਗ ਸ਼ਾਹ ਹੁਸੈਨ ਦੇ ਨੇੜੇ ਮੰਨਿਆ ਜਾਂਦਾ ਹੈ। ਵਧਦੇ ਹਾਂ ਪੰਜਵੇਂ ਪ੍ਰਸ਼ਨ ਵੱਲ। ਪੀਲੂ ਨੇ ਮਿਰਜ਼ਾ ਸਾਹਿਬਾ ਕਾਵਿ ਕਿਹੜੀ ਰੂਪਧਾਰਾ ਵਿੱਚ ਲਿਖਿਆ? ਵਾਰ ਰੂਪ, ਕਾਵਿ ਰੂਪ, ਕਿੱਸਾ ਰੂਪ, ਦੋਹਰਾ ਰੂਪ। ਹਾਂਜੀ, ਜੋ ਪੀਲੂ ਨੇ ਮਿਰਜ਼ਾ ਸਾਹਿਬਾ ਰਚਨਾ ਕੀਤੀ ਹੈ, ਉਹ ਕਿਸ ਰੂਪ ਵਿੱਚ ਕੀਤੀ ਹੈ? ਤਾਂ ਆਪਣਾ ਰਾਈਟ ਆਨਸਰ ਹੈ ਕਿੱਸਾ ਰੂਪ ਵਿੱਚ। ਮਿਰਜ਼ਾ ਸਾਹਿਬਾ ਕਾਵਿ ਨੂੰ ਲੋਕ ਕਿੱਸਾ ਰੂਪ ਵਿੱਚ ਲਿਖਿਆ ਗਿਆ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਪੀਲੂ ਦੇ ਜੀਵਨ ਕਾਲ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਕੀ ਹੈ? ਰਾਜਨੀਤਿਕ ਕਾਵਿ, ਲੋਕ ਪ੍ਰੇਮ ਕਾਵਿ, ਅਧਿਆਤਮਿਕ ਕਾਵਿ, ਸ਼ਿੰਗਾਰ ਕਾਵਿ। ਹਾਂਜੀ, ਪੀਲੂ ਦੇ ਜੀਵਨ ਕਾਲ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਕੀ ਹੈ? ਤਾਂ ਪੀਲੂ ਦੇ ਜੀਵਨ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਹੈ ਲੋਕ ਤੇ ਪ੍ਰੇਮ ਕਾਵਿ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਪੀਲੂ ਦਾ ਸਾਹਿਤ ਕਿਸ ਕਿਸਮ ਦੀ ਪੰਜਾਬੀ ਬੋਲੀ ਵਿੱਚ ਲਿਖਿਆ ਗਿਆ? ਮਾਝੀ, ਮਲਵਈ, ਪੋਠੋਹਾਰੀ, ਜੰਗਲੀ। ਹਾਂਜੀ, ਦੱਸੋ ਪੀਲੂ ਦਾ ਸਾਹਿਤ ਕਿਸ ਪੰਜਾਬੀ ਬੋਲੀ ਵਿੱਚ ਲਿਖਿਆ ਗਿਆ? ਤਾਂ ਆਪਣਾ ਰਾਈਟ ਆਨਸਰ ਹੈ ਜੰਗਲੀ।
ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਪੀਲੂ ਦੀ ਰਚਨਾ ਵਿੱਚ ਸਭ ਤੋਂ ਵੱਧ ਵਰਤਿਆ ਗਿਆ ਅਲੰਕਾਰ ਕਿਹੜਾ ਹੈ? ਰੂਪਕ, ਉਪਮਾ, ਅਤਿਉਕਤੀ, ਅਨੁਪ੍ਰਾਸ। ਹਾਂਜੀ, ਦੱਸੋ, ਪੀਲੂ ਦੀ ਰਚਨਾ ਵਿੱਚ ਵਰਤਿਆ ਗਿਆ ਅਲੰਕਾਰ ਕਿਹੜਾ ਹੈ? ਤਾਂ ਆਪਣਾ ਰਾਈਟ ਆਨਸਰ ਹੈ ਉਪਮਾ ਅਲੰਕਾਰ। ਉਪਮਾ ਅਲੰਕਾਰ ਦੀ ਵਰਤੋਂ ਇੱਕ ਇੱਕ ਚੀਜ਼ ਦੀ ਦੂਜੀ ਚੀਜ਼ ਨਾਲ ਤੁਲਨਾ ਕਰਨ ਲਈ ਕੀਤੀ ਜਾਂਦੀ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਪੀਲੂ ਦੀ ਰਚਨਾ ਮਿਰਜ਼ਾ ਸਾਹਿਬਾਂ ਸਭ ਤੋਂ ਪਹਿਲਾਂ ਕਿਵੇਂ ਲੋਕਾਂ ਵਿੱਚ ਫੈਲੀ? ਹੱਥ ਲਿਖਤ ਰੂਪ ਵਿੱਚ, ਛਪਾਈ ਰੂਪ ਵਿੱਚ, ਮੌਖਿਕ ਰੂਪ ਵਿੱਚ, ਗੁਰਮੁਖੀ ਲਿਪੀ ਰੂਪ ਵਿੱਚ। ਹਾਂਜੀ, ਦੱਸੋ, ਪੀਲੂ ਦੀ ਰਚਨਾ ਮਿਰਜ਼ਾ ਸਾਹਿਬਾਂ ਸਭ ਤੋਂ ਪਹਿਲਾਂ ਕਿਵੇਂ ਲੋਕਾਂ ਵਿੱਚ ਫੈਲੀ? ਤਾਂ ਆਪਣਾ ਰਾਈਟ ਆਨਸਰ ਹੈ ਮੌਖਿਕ ਰੂਪ ਵਿੱਚ। ਪਹਿਲਾਂ ਮਿਰਜ਼ਾ ਅਤੇ ਸਾਹਿਬਾਂ ਦੀ ਜੋ ਕਥਾ ਹੈ, ਉਹਨਾਂ ਨੂੰ ਲੋਕਾਂ ਵਿੱਚ ਮੌਖਿਕ ਰੂਪ ਵਿੱਚ ਗਾ ਕੇ ਸੁਣਾਇਆ ਜਾਂਦਾ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਪੀਲੂ ਦੇ ਯੁੱਗ ਦੀ ਮੁੱਖ ਸਮਾਜਿਕ ਵਿਸ਼ੇਸ਼ਤਾ ਕੀ ਸੀ? ਫਿਊਡਲ ਪ੍ਰਣਾਲੀ, ਮੁਗਲ ਰਾਜ, ਸਿੱਖ ਸੰਘਰਸ਼, ਬ੍ਰਿਟਿਸ਼ ਹਕੂਮਤ। ਹਾਂਜੀ, ਪੀਲੂ ਦੇ ਯੁੱਗ ਦੀ ਮੁੱਖ ਸਮਾਜਿਕ ਵਿਸ਼ੇਸ਼ਤਾ ਕੀ ਸੀ? ਮੁਗਲ ਰਾਜ। ਪੀਲੂ ਮੁਗਲ ਰਾਜ ਦੇ ਦੌਰ ਵਿੱਚ ਰਚਨਾ ਕਰਦਾ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਮਿਰਜ਼ਾ ਸਾਹਿਬਾਂ ਕਾਵਿ ਦਾ ਮੁੱਖ ਵਿਸ਼ਾ ਕੀ ਹੈ? ਰਾਜਨੀਤਿਕ ਟਕਰਾਅ, ਪ੍ਰੇਮ ਤੇ ਵਿਰੋਹ, ਧਾਰਮਿਕ ਆਦਾਨ ਪ੍ਰਦਾਨ, ਸਮਾਜਿਕ ਸੁਧਾਰ। ਹਾਂਜੀ, ਦੱਸੋ, ਮਿਰਜ਼ਾ ਸਾਹਿਬਾਂ ਕਾਵਿ ਮੁੱਖ ਵਿਸ਼ਾ ਕੀ ਹੈ? ਰਾਜਨੀਤਿਕ ਟਕਰਾਅ, ਪ੍ਰੇਮ ਅਤੇ ਵਿਰੋਹ, ਧਾਰਮਿਕ ਆਦਾਨ ਪ੍ਰਦਾਨ, ਸਮਾਜਿਕ ਸੁਧਾਰ। ਤਾਂ ਆਪਣਾ ਰਾਈਟ ਆਨਸਰ ਹੈ ਪ੍ਰੇਮ ਅਤੇ ਵਿਰੋਹ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਮਿਰਜ਼ਾ ਦੀ ਪ੍ਰੇਮਿਕਾ ਦਾ ਨਾਂ ਕੀ ਸੀ? ਹੀਰ, ਸਾਹਿਬਾ, ਸੋਹਣੀ, ਰਾਜੋ। ਹਾਂਜੀ, ਦੱਸੋ, ਮਿਰਜ਼ਾ ਦੀ ਪ੍ਰੇਮਿਕਾ ਦਾ ਨਾਂ ਕੀ ਸੀ? ਤਾਂ ਜਿਵੇਂ ਤੁਹਾਨੂੰ ਸਭ ਨੂੰ ਪਤਾ ਹੈ, ਮਿਰਜ਼ਾ ਹੈ ਜੋ ਉਹਦੀ ਪ੍ਰੇਮਿਕਾ ਦਾ ਨਾਂ ਸਾਹਿਬਾ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਮਿਰਜ਼ਾ ਸਾਹਿਬਾਂ ਕਿਸ ਕਾਵਿ ਵਿੱਚ ਸਾਹਿਬਾਂ ਦੇ ਪਰਿਵਾਰ ਵੱਲੋਂ ਸਭ ਤੋਂ ਵੱਡਾ ਵਿਰੋਧ ਕਿਸ ਚੀਜ਼ ਦਾ ਸੀ? ਮਿਰਜ਼ੇ ਦੀ ਜਾਤ, ਮਿਰਜ਼ੇ ਦੀ ਧਨ ਦੌਲਤ, ਮਿਰਜ਼ੇ ਦਾ ਧਰਮ, ਮਿਰਜ਼ੇ ਦੀ ਉਮਰ। ਹਾਂਜੀ, ਦੱਸੋ, ਸਾਹਿਬਾਂ ਦੇ ਪਰਿਵਾਰ ਨੇ ਕਿਸ ਚੀਜ਼ ਦਾ ਵਿਰੋਧ ਕੀਤਾ ਸੀ? ਤਾਂ ਸਾਹਿਬਾਂ ਦੇ ਪਰਿਵਾਰ ਨੇ ਮਿਰਜ਼ੇ ਦੀ ਜਾਤ ਦਾ ਵਿਰੋਧ ਕੀਤਾ ਸੀ।
ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਸਾਹਿਬਾ ਨੂੰ ਵਿਆਹ ਦੇ ਦਿਨ ਕਿਸ ਨੇ ਧੋਖਾ ਦਿੱਤਾ? ਉਸਦੀ ਮਾਂ ਨੇ, ਉਸਦੇ ਭਰਾ ਨੇ, ਉਸਦੀ ਸਹੇਲੀ ਨੇ, ਉਸਦੇ ਪਤੀ ਨੇ। ਹਾਂਜੀ, ਦੱਸੋ, ਸਾਹਿਬਾ ਨੂੰ ਵਿਆਹ ਵਾਲੇ ਦਿਨ ਕਿਸ ਨੇ ਧੋਖਾ ਦਿੱਤਾ ਸੀ? ਤਾਂ ਸਾਹਿਬਾ ਨੂੰ ਵਿਆਹ ਵਾਲੇ ਦਿਨ ਉਸਦੀ ਸਹੇਲੀ ਨੇ ਧੋਖਾ ਦਿੱਤਾ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਮਿਰਜ਼ਾ ਨੂੰ ਕਿਸ ਨੇ ਮਾਰਿਆ ਸੀ? ਸਾਹਿਬਾ ਦੇ ਭਰਾਵਾਂ ਨੇ, ਪਿੰਡ ਦੇ ਮੁਖੀ ਨੇ, ਸਾਹਿਬਾ ਦੀ ਮਾਂ ਨੇ, ਸਾਹਿਬਾ ਨੇ ਖੁਦ। ਹਾਂਜੀ, ਦੱਸੋ, ਮਿਰਜ਼ਾ ਨੂੰ ਕਿਸ ਨੇ ਮਾਰਿਆ ਸੀ? ਤਾਂ ਆਪਣਾ ਰਾਈਟ ਆਨਸਰ ਹੈ ਸਾਹਿਬਾ ਦੇ ਭਰਾਵਾਂ ਨੇ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਮਿਰਜ਼ਾ ਸਾਹਿਬਾ ਕਾਵਿ ਨੂੰ ਪੰਜਾਬੀ ਸਾਹਿਤ ਵਿੱਚ ਕਿਹੜੇ ਨਾਂ ਨਾਲ ਜਾਣਿਆ ਜਾਂਦਾ ਹੈ? ਲੋਕ ਗੀਤ, ਲੋਕ ਕਾਵਿ, ਦੁਖਾਂਤ ਪ੍ਰੇਮ ਕਾਵਿ, ਵਾਰ ਕਾਵਿ। ਹਾਂਜੀ, ਦੱਸੋ, ਮਿਰਜ਼ਾ ਸਾਹਿਬਾ ਕਾਵਿ ਨੂੰ ਪੰਜਾਬੀ ਸਾਹਿਤ ਵਿੱਚ ਕਿਹੜੇ ਨਾਂ ਨਾਲ ਜਾਣਿਆ ਜਾਂਦਾ ਹੈ? ਤਾਂ ਆਪਣਾ ਰਾਈਟ ਆਨਸਰ ਹੈ ਦੁਖਾਂਤ ਪ੍ਰੇਮ ਕਾਵਿ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਸਾਹਿਬਾ ਨੇ ਮਿਰਜ਼ਾ ਨੂੰ ਕਿਹੜਾ ਚਿੰਨ੍ਹ ਦਿੱਤਾ ਸੀ ਜਿਸ ਨਾਲ ਉਸਦੀ ਪਛਾਣ ਹੋ ਸਕੇ? ਚੁੰਨੀ, ਅੰਗੂਠੀ, ਚੂੜੀ, ਚਿੱਠੀ। ਹਾਂਜੀ, ਦੱਸੋ, ਸਾਹਿਬਾ ਨੇ ਕਿਹੜਾ ਚਿੰਨ੍ਹ ਦਿੱਤਾ ਸੀ ਆਪਣੀ ਪਛਾਣ ਲਈ? ਚੁੰਨੀ, ਅੰਗੂਠੀ, ਚੂੜੀ, ਚਿੱਠੀ। ਤਾਂ ਆਪਣਾ ਰਾਈਟ ਆਨਸਰ ਹੈ ਅੰਗੂਠੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਮਿਰਜ਼ਾ ਸਾਹਿਬਾ ਦੀ ਅੰਤਿਮ ਵਿਸ਼ੇਸ਼ਤਾ ਕੀ ਹੈ? ਪ੍ਰੇਮ ਦੀ ਜਿੱਤ, ਪਰਿਵਾਰ ਦੀ ਜਿੱਤ, ਦੁਖਾਂਤ, ਦੋਹਾਂ ਦੀ ਮੌਤ, ਸਮਾਜਿਕ ਸੁਧਾਰ। ਹਾਂਜੀ, ਦੱਸੋ, ਮਿਰਜ਼ਾ ਸਾਹਿਬਾ ਦੀ ਅੰਤਿਮ ਵਿਸ਼ੇਸ਼ਤਾ ਹੈ ਦੁਖਾਂਤ। ਮਿਰਜ਼ਾ ਤੇ ਸਾਹਿਬਾ ਦੋਨਾਂ ਦੀ ਮੌਤ ਹੋ ਜਾਂਦੀ ਹੈ। ਹਾਂਜੀ, ਕੁਐਸਚਨ ਨੰਬਰਿੰਗ ਵਿੱਚ ਮਿਸਟੇਕ ਹੋਈ ਹੈ, ਤਾਂ ਤੁਸੀਂ ਇਹ ਸਹੀ ਕਰ ਲੈਣਾ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਪੀਲੂ ਦਾ ਮਿਰਜ਼ਾ ਸਾਹਿਬਾ ਕਾਵਿ ਕਿਸ ਕਿਸਮ ਦੀ ਰਚਨਾ ਹੈ? ਰਾਜਨੀਤਿਕ, ਪ੍ਰੇਮ ਕਥਾ, ਦਰਬਾਰੀ ਕਾਵਿ, ਧਾਰਮਿਕ ਕਾਵਿ। ਹਾਂਜੀ, ਦੱਸੋ, ਪੀਲੂ ਦਾ ਮਿਰਜ਼ਾ ਸਾਹਿਬਾ ਕਾਵਿ ਕਿਸ ਕਿਸਮ ਦੀ ਰਚਨਾ ਹੈ? ਤਾਂ ਤੁਸੀਂ ਜਾਣਦੇ ਹੋ ਕਿ ਜੋ ਪੀਲੂ ਦੁਆਰਾ ਮਿਰਜ਼ਾ ਸਾਹਿਬਾ ਦਾ ਕਿੱਸਾ ਰਚਿਆ ਗਿਆ, ਉਹ ਇੱਕ ਪ੍ਰੇਮ ਕਥਾ ਹੈ। ਵਧਦੇ ਹਾਂ ਅੱਜ ਦੇ ਲਾਸਟ ਅਤੇ 20 ਨੰਬਰ ਪ੍ਰਸ਼ਨ ਵੱਲ। ਮਿਰਜ਼ਾ ਸਾਹਿਬਾ ਕਾਵਿ ਲੋਕਧਾਰਾ ਵਿੱਚ ਕਿਵੇਂ ਅੱਜ ਵੀ ਜੀਵਿਤ ਹੈ? ਗੀਤ ਸੰਗੀਤ ਰਾਹੀਂ, ਸਿਰਫ ਕਿਤਾਬੀ ਰੂਪ ਵਿੱਚ, ਸਿਰਫ ਖੋਜਕਾਰਾਂ ਰਾਹੀਂ, ਭੁੱਲ ਚੁੱਕ ਰਾਹੀਂ। ਹਾਂਜੀ, ਦੱਸੋ, ਮਿਰਜ਼ਾ ਸਾਹਿਬਾ ਕਾਵਿ ਲੋਕਧਾਰਾ ਕਿਸ ਰੂਪ ਵਿੱਚ ਅੱਜ ਵੀ ਜੀਵਿਤ ਹੈ? ਗੀਤ ਸੰਗੀਤ ਰਾਹੀਂ, ਸਿਰਫ ਕਿਤਾਬੀ ਰੂਪ ਵਿੱਚ, ਸਿਰਫ ਖੋਜਕਾਰੀ ਰਾਹੀਂ, ਭੁੱਲ ਚੁੱਕ ਰਾਹੀਂ। ਤਾਂ ਆਪਣਾ ਰਾਈਟ ਆਨਸਰ ਹੈ ਗੀਤ ਸੰਗੀਤ ਰਾਹੀਂ।
ਹਾਂਜੀ, ਦੱਸੋ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਲਾਸ? ਜੇ ਤੁਹਾਨੂੰ ਅੱਜ ਦੀ ਇਹ ਕਲਾਸ ਵਧੀਆ ਲੱਗੀ ਹੋਵੇ ਤਾਂ ਕਲਾਸ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਹਾਂਜੀ, thanks for watching.